माता की, भारत माता की, भारत माता की, भारत माता की, भारत माता की।
ਆਜ਼ਾਦੀ ਦਿਹਾੜੇ ਨੂੰ ਲੈ ਕੇ ਚੌਧਰੀ ਕੰਪਿਊਟਰ ਦੇ ਮਾਲਕ ਰਾਜਨ ਚੌਧਰੀ ਅਤੇ ਹੈ ਸੰਭਵ ਐਨਜੀਓ ਦੇ ਵੱਲੋਂ ਰਾਈਟ ਟੂ ਫਰੀਡਮ ਰੈਲੀ ਦਾ ਆਯੋਜਨ ਕੀਤਾ ਗਿਆ। ਇਹ ਰੈਲੀ ਸ਼੍ਰੀ ਗੁਰਦੁਆਰਾ ਸਿੰਘ ਸਭਾ ਰੋਡ ਤੋਂ ਸ਼ੁਰੂ ਕੀਤੀ ਗਈ, ਜਿਸ ਦੇ ਵਿੱਚ ਚਾਰ ਸੌ ਤੋਂ ਲੈ ਕੇ ਪੰਜ ਸੌ ਬੱਚਿਆਂ ਦੇ ਵੱਲੋਂ ਆਪਣੇ ਮੋਟਰਸਾਈਕਲਾਂ ਤੇ ਸਕੂਟਰਾਂ ਤੇ ਸਾਈਕਲਾਂ ਤੇ ਵੀ ਸਵਾਰ ਹੋ ਕੇ ਪੂਰੇ ਸ਼ਹਿਰ ਦੇ ਵਿੱਚ ਰਾਈਟ ਟੂ ਫਰੀਡਮ ਰੈਲੀ ਕੱਢੀ ਗਈ ਹੈ। ਇਸ ਮੌਕੇ ਤੇ ਜਿੱਥੇ ਚੌਧਰੀ ਕੰਪਿਊਟਰ ਦੇ ਨੇੜੇ ਆਜ਼ਾਦੀ ਦਿਹਾੜੇ ਨੂੰ ਲੈ ਕੇ ਇੱਕ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਦੇਸ਼ ਭਗਤੀ ਦੇ ਗੀਤ ਅਤੇ ਦੇਸ਼ ਭਗਤੀ ਦੇ ਨਾਅਰੇ ਵੀ ਲਗਾਏ ਗਏ, ਜਿੱਥੇ ਛੋਟੇ ਬੱਚੇ ਸਾਈਕਲਾਂ ਤੇ ਸਵਾਰ ਹੋ ਕੇ ਇਸ ਰੈਲੀ ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚੇ। ਬੱਚਿਆਂ ਦੇ ਮਾਂ-ਬਾਪ ਵੀ ਇਸ ਰੈਲੀ ਦੇ ਵਿੱਚ ਪਹੁੰਚੇ। ਇਸ ਮੌਕੇ ਤੇ ਹੈ ਸੰਭਵ ਸੰਸਥਾ ਦੇ ਪ੍ਰਬੰਧਕਾਂ ਵੱਲੋਂ ਆਜ਼ਾਦੀ ਦਿਹਾੜੇ ਨੂੰ ਲੈ ਕੇ ਬੱਚਿਆਂ ਦੇ ਵਿੱਚ ਖੂਬ ਜੋਸ਼ ਭਰਿਆ ਗਿਆ ਅਤੇ ਉਹਨਾਂ ਨੂੰ ਦੇਸ਼ ਦੇ ਪ੍ਰਤੀ ਇਮਾਨਦਾਰੀ ਦੇ ਨਾਲ ਕੰਮ ਕਰਨ ਦੇ ਲਈ ਪ੍ਰੇਰਿਤ ਵੀ ਕੀਤਾ ਗਿਆ। ਇਸ ਅਵਸਰ ਤੇ ਚਾਰੋਂ ਤਰਫ ਤਿਰੰਗੇ ਝੰਡੇ ਨਜ਼ਰ ਆ ਰਹੇ ਨੇ, ਦੇਸ਼ ਭਗਤੀ ਦੇ ਨਾਅਰੇ ਗੂੰਜ ਰਹੇ ਸਨ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਚੌਧਰੀ ਕੰਪਿਊਟਰ ਦੇ ਮਾਲਕ ਰਾਜਨ ਚੌਧਰੀ ਅਤੇ ਹੈ ਸੰਭਵ ਸੰਸਥਾ ਦੇ ਮੈਂਬਰਾਂ ਦਾ।
ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਆਜ਼ਾਦੀ ਦਿਵਸ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਾਡਾ ਦੇਸ਼ ਹਮੇਸ਼ਾ ਖੁਸ਼ਹਾਲ ਰਵੇ, ਕਿਤੇ ਕੋਈ ਬੇਰੁਜ਼ਗਾਰੀ ਨਾ ਹੋਵੇ, ਬਹੁਤ ਖੁਸ਼ ਰਹਿਣ। ਇਹ ਰਾਈਡ ਕਰਾਉਣ ਦਾ ਸਾਡਾ ਇੱਕ ਮਕਸਦ ਹੁੰਦਾ ਹੈ ਕਿ ਅਸੀਂ ਯੂਥ ਨੂੰ, ਬੱਚਿਆਂ ਨੂੰ, ਜਿਨ੍ਹਾਂ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ ਅਸੀਂ ਜਗਾਣੀ ਹੁੰਦੀ ਹੈ। ਇਹ ਰਾਈਡ ਕਰਾਉਣ ਦਾ ਸਾਡਾ ਸਿਰਫ ਇੱਕ ਮਕਸਦ ਹੁੰਦਾ ਹੈ ਕਿ ਕੋਈ ਵੀ ਆਪਣੇ ਬਾਈਕ, ਸਾਈਕਲ, ਐਕਟਿਵਾ ਕੁਝ ਵੀ ਲੈ ਕੇ ਆ ਸਕਦਾ ਹੈ।
ਇਹ ਰਾਈਡ ਕਿੱਥੋਂ ਸਟਾਰਟ ਹੋ ਕੇ ਕਿੱਥੇ ਤੱਕ ਜਿਹੜੀ ਹੈ ਜਾਏਗੀ, ਕਿੰਨੇ ਕਿਲੋਮੀਟਰ?
ਇਹ ਰਾਈਡ ਜਾਏਗੀ ਜੀ Chaudhary computers and commercial college Rajpura ਤੋਂ ਗੁਰਦੁਆਰਾ ਸਾਹਿਬ ਨੂੰ ਹੁੰਦੇ ਹੋਏ, ਸਤਨਾਰਾਇਣ ਮੰਦਿਰ ਕ੍ਰੋਸ ਕਰਦੇ ਹੋਏ ਦੁਰਗਾ ਮੰਦਿਰ, ਫਿਰ ਆਰ ਐਸ ਮਾਜ ਰੋਡ ਤੇ, ਫਿਰ ਟਾਲੀਵਾਲਾ ਚੌਂਕ ਰੋਡ ਕ੍ਰੋਸ ਕਰਕੇ ਇਸ ਤਰ੍ਹਾਂ ਟਾਊਨ ਦਾ ਸਾਰਾ ਚੱਕਰ ਅਸੀਂ ਲਾਵਾਂਗੇ।
ਜੈ ਹਿੰਦ।
ਐਨਜੀਓ ਹੈ ਸੰਭਵ ਵੱਲੋਂ ਸਾਰਿਆਂ ਨੂੰ ਜਸਟ ਇੱਕ ਹੀ ਸੰਦੇਸ਼ ਹੈ, ਜਿਵੇਂ ਕਿ ਸੁਸਾਇਟੀ ਵਾਸਤੇ ਆਪਾਂ ਕੰਮ ਕਰਦੇ ਹਾਂ ਤੇ ਸਾਰਿਆਂ ਨੂੰ ਸਿਰਫ ਇੱਕ ਸੰਦੇਸ਼ ਦੇਣਾ ਚਾਹੂੰਗਾ ਕਿ ਹਰ ਕੋਈ ਆਪਣੇ ਲੈਵਲ ਤੇ ਸੋਚੇ, ਆਪਾਂ ਸੁਸਾਇਟੀ ਵਾਸਤੇ, ਦੇਸ਼ ਵਾਸਤੇ ਕੀ ਕਰ ਸਕਦੇ ਹਾਂ। ਹਰ ਕੋਈ ਅੱਗੇ ਆਏ। ਜੇ ਤੁਸੀਂ ਇਕੱਲੇ ਕੁਝ ਨਹੀਂ ਕਰ ਸਕਦੇ ਤਾਂ ਜਿਹੜੀ ਐਨਜੀਓਜ਼ ਕੰਮ ਕਰ ਰਹੀ ਹੈ, ਜਿਹੜੇ ਸੋਸ਼ਲ ਵਰਕ ਲੋਕ ਕਰ ਰਹੇ ਹੈ, ਉਹਨਾਂ ਨਾਲ ਮਿਲ ਕੇ ਕੁਛ ਨਾ ਕੁਛ ਦੇਸ਼ ਵਾਸਤੇ ਜ਼ਰੂਰ ਕਰੋ। ਮੈਂ ਸਾਰਿਆਂ ਨੂੰ ਮੇਰੇ ਵੱਲੋਂ ਆਜ਼ਾਦੀ ਦਿਵਸ ਦੀ ਬਹੁਤ ਸਾਰੀ ਸ਼ੁਭਕਾਮਨਾ। ਜੈ ਹਿੰਦ।
अ, मेरी तरफ से और हमारी है संभव एनजीओ की तरफ से सभी देशवासियों को आज़ादी के इस पावन अवसर की बहुत बहुत शुभकामनाएं। अ, मैं सभी यूथ को यही पर- संदेश देना चाहता हूं कि ज़्यादा से ज़्यादा स्पोर्ट्स में आगे आएँ ताकि नशों से दूर रहा जा जाए। Thank you.
News ਨੜਿੰਨਵੇਂ Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।